ਲਓ ਜੀ ਬਾਈ ਜੀ, ਕਰੋ ਚੈੱਕ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਵਲੌਗ ਦੀ ਕਰਤੀ ਆ ਸਟਾਰਟਿੰਗ ਤੇ ਆਪਣੇ ਇੰਸਟਾਗ੍ਰਾਮ ਫੈਮਿਲੀ, YouTube family ਦੇ ਆਉਂਦੀ ਸੀ ਕਾਲ ਕਿ ਬਾਈ ਜੀ ਸਾਡੇ ਵਾਲੀ ਲੋਕੇਸ਼ਨ 'ਚ ਵੀ ਰੱਖ ਲਓ ਕਾਰਡ ਕੋਈ। ਤੇ ਬਾਈ ਜੀ ਹੁਣ ਫਿਰ ਕਿੱਧਰ ਚੱਲੀ ਫੌਜ?
ਬਾਈ ਜੀ, ਹੁਣ ਆਪਾਂ ਜਾ ਰਹੇ ਹਾਂ ਪਿੰਡ ਢੋਟੀਆਂ।
ਢੋਟੀਆਂ।
ਤੇ ਵਾਇਆ ਸੇਰੋਂ।
ਸੇਰੋਂ ਵਾਇਆ ਢੋਟੀਆਂ ਬਾਈ ਜੀ ਚੱਲੇ ਆ ਤੇ ਜਗ੍ਹਾ ਦੇ ਵਿੱਚ ਸੜਕ ਦੇ ਉੱਤੇ ਜਿੱਥੇ ਲੋਕੇਸ਼ਨ ਜੀ ਓਕੇ ਰਿਪੋਰਟ ਲੱਗੀ ਤੇ ਕਾਰਡ ਬਾਈ ਜੀ ਰੱਖਣਾ ਵਾ। ਤੇ ਬਾਈ ਜੀ ਹੁਣ ਚੈੱਕ ਲਓ ਬਾਈ ਜੀ, ਕਰੋ ਚੈੱਕ।
ਬਾਈ ਜੀ, ਟਾਈਮ ਹੋ ਗਿਆ ਜੀ 4:30 ਤੋਂ 5 ਵਜੇ ਦਾ ਤੇ ਬਾਈ ਜੀ ਦੇਖੋ 5 ਵਜੇ ਜਿਹੜਾ ਦਿਨ ਆ ਛਿਪ ਜਾਂਦਾ ਵੀਰੇ।
ਬਾਈ ਜੀ 16 ਵੱਜ ਕੇ ਤੇ 52 ਮਿੰਟ ਹੋਏ ਜੇ ਬਾਈ ਜੀ, ਦੱਸਿਓ ਕਿੰਨਾ ਟਾਈਮ?
16:52।
ਹਾਂ ਜੀ ਬਾਈ ਜੀ, ਕਰੋ ਚੈੱਕ ਬਾਈ ਜੀ ਮੌਸਮ।
YouTube ਤੇ ਪਾਉਣੀ ਜੀ।
ਲਓ ਬਾਈ ਜੀ, ਚੈੱਕ ਕਰੋ। ਹੁਣ ਇੱਕ ਚੀਜ਼ ਸਾਨੂੰ ਹੋਰ ਸੌਖੀ ਹੋ ਗਈ ਆ। ਕਈ ਵੀਰ ਕਹਿੰਦੇ ਇੰਸਟਾ ਵੀ ਚਲਾਤੀ, YouTube ਵੀ ਚਲਾਤੀ, ਤੇ ਬਾਈ ਜੀ ਅਸੀਂ ਤਾਂ ਸਨੈਪਚੈਟ ਯੂਜ਼ ਕਰਦੇ ਆ। ਤੇ ਬਾਈ ਜੀ ਫਿਰ ਆਪਾਂ ਨਾਰਾਜ਼ ਥੋੜੀ ਕਰਨਾ ਹੈ ਕਿਸੇ ਨੂੰ। ਤੇ ਬਾਈ ਜੀ ਸਨੈਪਚੈਟ ਵੀ ਚਲਾਤੀ ਜੇ।
ਠੀਕ ਹੈ ਜੀ।
ਹਾਂਜੀ ਬਾਈ ਜੀ, PJS brother mobile ਦੇ ਨਾਂ ਤੇ ਸਨੈਪਚੈਟ ਦੀ ਆਈਡੀ ਆਪਣੀ, ਪ੍ਰੋਫਾਈਲ ਬਾਈ ਜੀ ਵੈਰੀਫਾਈਡ ਆ। ਤੇ ਮੇਰੇ ਵੀਰ ਚੈੱਕ ਕਰੋ ਬਾਈ ਜੀ ਟਾਈਮ ਤੇ ਸੂਰਜ ਸੂਰਿਆਸਤ ਹੋ ਗਿਆ ਵਾ। ਚੈੱਕ ਕਰੋ ਬਾਈ ਜੀ, ਚੈੱਕ। ਹਾਂਜੀ, ਤੇ ਕਿਸੇ ਵੀਰ ਨੂੰ ਗੁੱਸੇ ਨਹੀਂ ਹੋਣ ਦੇਣਾ। ਸਨੈਪਚੈਟ ਵੀ ਚੱਲਣ
ਕਿਸੇ ਵੇਲੇ ਵੀ ਸਬਜ਼ੀ ਨਾ ਹੋਵੇ, ਅਚਾਰ ਵਾਲਾ ਵੀਰ ਆਪ ਜੀ ਦੀ ਸੇਵਾ ਵਿੱਚ ਆ ਗਿਆ ਹੈ।
ਬਾਈ ਜੀ ਅੰਬ ਦਾ ਅਚਾਰ।
ਲਓ ਜੀ ਅੰਬ ਦਾ ਅਚਾਰ।
ਲਓ ਜੀ, ਕਰੋ ਚੈੱਕ ਫਿਰ। ਬਾਈ ਜੀ ਇੱਥੇ ਲੰਗਰ ਲੱਗਦਾ ਸੀ ਮੱਸਿਆ ਤੇ ਸ਼ਾਇਦ, ਇਹ ਤੇ ਆਪਣੇ ਦੁੱਗਰੀ ਵਾਲੇ ਵੀਰਾਂ ਨੂੰ ਪਤਾ ਹੋਣਾ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ, ਪਿੰਡ ਦੁੱਗਰੀ। ਵਾਹਿਗੁਰੂ। ਲਓ ਬਾਈ ਜੀ, ਹੁਣ ਆਪਾਂ ਆ ਗਏ ਜੇ ਗੁਰਦੁਆਰਾ ਸ੍ਰੀ ਰਾਜਾ ਰਾਮ ਸਾਹਿਬ ਆ ਗਏ ਜੇ, ਢੋਟੀਆਂ ਨਗਰ। ਬਾਈ ਜੀ ਕਾਰਡ ਇਹਨਾਂ ਗੁਰੂ ਮਹਾਰਾਜ ਦੀ ਆਗਿਆ ਲੈ ਕੇ ਮੱਥਾ ਟੇਕ ਕੇ ਤੇ ਕਾਰਡ ਬਾਈ ਜੀ ਰੱਖ ਦੇਣਾ ਆਪਾਂ।
ਕਾਰਡ ਰੱਖਣੇ ਬਾਈ ਜੀ ਕਿੰਨੇ?
ਕਾਰਡ ਬਾਈ ਜੀ ਦੋ ਰੱਖੀਏ।
ਚਲੋ।
ਬਾਈ ਜੀ ਇਹ ਵਲੋਗ ਆਪਣਾ ਛੋਟਾ ਵਾ, ਥੋੜੇ ਸਮੇਂ ਦਾ, ਕਿਉਂਕਿ ਟਾਈਮ ਹੈ ਨਾ ਜਿਹੜਾ, ਹਨੇਰਾ ਹੋ ਗਿਆ, ਬਾਅਦ ਚ ਹਨੇਰੇ 'ਚ ਪਤਾ ਨਹੀਂ ਲੱਗਦਾ ਲੋਕੇਸ਼ਨ ਦਾ। ਇਸ ਕਰਕੇ ਆਪਾਂ ਫਿਰ ਉਸ ਹਿਸਾਬ ਦੇ ਨਾਲ ਬਾਈ ਜੀ ਨਾਲ ਗੱਲ ਕਰਦੇ ਆਂ।
ਬਾਹਰੋਂ ਹੀ ਮਹਾਰਾਜ ਦਾ ਦਰਸ਼ਨ ਮੇਲੇ ਕਰਕੇ ਨਾ।
ਹਾਂਜੀ ਬਾਈ ਜੀ, ਅੰਦਰੋਂ ਨਮਸਕਾਰ ਹੋ ਜਾਣੀ ਬਾਹਰੋਂ ਆਪਣੀ।
ਤੇ ਫਿਰ ਆਪਾਂ ਜਿਹੜਾ ਕਾਰਡ ਆ ਉਹ ਰੱਖ ਦਈਏ। ਫਿਰ ਕੱਲ ਵੀ ਹਨੇਰਾ ਬੜਾ ਹੋ ਗਿਆ ਸੀ।
ਬਾਅਦ ਚ, ਹਾਂਜੀ, ਬਾਅਦ ਚ ਨਹੀਂ ਮੁੜ ਕੇ ਸੈਟਿੰਗ ਜੀ ਪੈਂਦੀ। ਲਓ ਜੀ।
ਵੀਰੋ ਵੀਰ ਕਹਿੰਦੇ ਆ ਤੇ ਅਸੀਂ ਰੱਖਣੇ ਆ ਕਾਰਡ ਜੀ, ਸਾਰੇ ਵੀਰ ਭਰਾ। ਲੋ ਬਾਈ ਜੀ, ਧੰਨ ਧੰਨ ਬਾਬਾ ਰਾਜਾ ਰਾਮ ਜੀ ਸ਼ਹੀਦ। ਲਓ ਜੀ, ਸਭ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲਓ ਜੀ,
ਬਾਹਰੋਂ ਕਰਦੇ ਸਭ ਸੇ
ਕਥਾ ਚੱਲ ਰਹੀ ਬਾਈ ਜੀ।
ਲਓ ਬਾਬਾ ਜੀ, ਮਹਾਰਾਜ ਦਾ ਦਰਸ਼ਨ ਮੇਲੇ ਕਰ ਲਏ ਆ ਤੇ ਚਲੋ ਫਿਰ ਕਾਰਡ ਰੱਖੀਏ ਬਾਈ ਜੀ।
ਓਟ ਆਸਰਾ ਲੈ ਲਿਆ ਮਹਾਰਾਜ ਦਾ। ਤੇ ਹੁਣ ਬਾਈ ਜੀ ਕਾਰਡ ਹੈਗੇ ਕਿੱਥੇ ਜੇ? ਲਓ ਜੀ, ਕਾਰਡ ਵੀ ਬਾਈ ਜੀ ਹੱਥ 'ਚ ਆ ਤੇ ਹੁਣ ਫੌਜ ਦੱਸੋ ਕਿੱਥੇ ਰੱਖਣਾ ਬਾਈ ਜੀ?
ਇੱਥੇ ਰੱਖ ਜੀ ਇੱਕ ਇੱਕ ਸਿਰੋਂ ਰੱਖ ਦਿੰਨੇ ਆ।
ਠੀਕ ਹੈ ਬਾਈ ਜੀ,
ਬਾਈ ਜੀ, ਤੁਸੀਂ ਨਾ ਕਿਰਪਾ ਕਰ ਹੀ ਆਓ ਆਪ ਹੀ।
ਮੈਂ ਬਾਈ ਜੀ ਰੱਖ ਆਉਣਾ, ਚਿੰਤਾ ਨਾ ਕਰੋ।
ਫੜੂ ਤੇ ਉਹ ਜਿਹੜਾ ਲਿਆ
ਲਓ ਬਾਈ ਜੀ, ਚੱਲ ਰਿਹਾ ਜੇ ਕੰਮ ਤੇ ਹੁਣ ਆਪਾਂ ਕਾਰਡ ਰੱਖਣ ਦੀ ਤਿਆਰੀ 'ਚ ਜੇ। ਤੇ ਵੀਰ ਜਿਹੜੇ ਵੀ ਆਪਾਂ ਨੂੰ ਫੋਲੋ ਕਰਦੇ ਆ ਉਹ ਕਾਰਡ।
ਫੋਨ ਤੁਸੀਂ ਮੈਨੂੰ ਫੜਾ ਜਿਓ ਤੇ ਕਾਰਡ ਤੁਸੀਂ ਰੱਖ ਦਿਓ।
ਹਾਂਜੀ ਠੀਕ ਹੈ ਬਾਈ ਜੀ, ਕਾਰਡ ਰੱਖ ਦੇਣਾ ਹੈ ਤੇ YouTube ਤੇ ਵੀਡੀਓ ਪਾ ਦੇਣੀ ਆ ਸਵੇਰੇ। ਲਓ ਜੀ ਬਾਈ ਜੀ, ਚੈੱਕ ਕਰੋ। ਸਕੂਲ ਤੇ ਰੱਖ ਦਈਏ, ਸਕੂਲ ਦੇ ਬਾਹਰ।
ਸਕੂਲ ਦੇ ਬਾਹਰ ਰੱਖ ਦਈਏ।
ਲਓ ਬਾਈ ਜੀ, ਕਾਰਡ ਦੇ ਦਿਓ ਬਸ ਮੈਨੂੰ। ਉਹ ਮੈਟ ਥੱਲੇ ਰੱਖ ਆਉਣਾ, ਮੈਂ ਰੱਖ ਦੇਣਾ ਕਾਰਡ ਥੱਲੇ, ਧਿਆਨ।
ਹਾਂਜੀ, ਉਹ ਇੱਟ ਪਈ ਨਾ ਜੀ, ਲੰਘ ਲੈਂਦੋ, ਉੱਥੇ ਰੱਖ ਦਿਓ।
ਹਾਂਜੀ, ਲਓ ਬਾਈ ਜੀ,
ਤੁਸੀਂ ਲੋਗੇ
ਬਾਈ ਜੀ ਕਾਰਡ ਦੇ ਪਏ ਥੱਲੇ, ਕਾਰਡ ਆਪਾਂ ਸਾਂਭਤਾ ਜੀ ਬਾਈ ਜੀ।
ਰੱਖਿਆ ਜੇ?
ਜਿਹੜਾ ਵੀਰ ਵੇਖੋ ਕਿਹੜਾ ਮਿੱਤਰ ਆਪਣਾ ਵੀਡੀਓ ਦੇਖਦਾ ਤੇ ਚੁੱਕ ਕੇ ਲਿਆਉਂਦਾ।
ਓਕੇ ਜੀ।
ਹਾਂ ਬਾਈ ਜੀ, ਵੇਖ ਲਓ, ਆਪਾਂ ਸਾਰਾ ਜਿਹੜਾ ਵੀ ਕਾਰਡ ਰੱਖ ਰਹੇ ਹਾਂ ਨਾ, ਪ੍ਰੋਪਰ ਵਿਊ ਦਿਖਾ ਕੇ ਰੱਖ ਰਹੇ ਹਾਂ ਕਿਸੇ ਨੂੰ।
ਉਹ ਸਿੱਧਾ ਹੀ ਸਾਹਮਣੇ ਹੀ,
ਹਾਂ, ਲੱਭਣ ਚੋਂ ਖਾਈ ਹੋਵੇ ਹੀ ਨਾ।
ਸਿੱਧਾ ਹੀ, ਕੋਈ ਵੀ ਇਹ ਨਾ ਕਵੇ ਯਾਰ ਭਾਜੀ ਤੁਸੀਂ ਤਾਂ ਬੜਾ ਔਖਾ ਰੱਖਿਆ, ਸਿੱਧਾ ਹੀ ਸ਼ਰੇਆਮ ਹੀ ਨਿਕਲਦੇ ਕੰਮ।
ਹਾਂ ਹਾਂ, ਪ੍ਰੋਪਰ ਦੱਸੀ ਜਾਂਦੇ ਬਾਈ ਜੀ ਸਾਰਾ ਕੁਝ ਸ਼ਰੇਆਮ ਹੀ। ਇੱਕ ਸਕੂਲ ਦੇ ਬਾਹਰ ਇੱਟ ਦੇ ਥੱਲੇ ਕਾਰਡ ਹੈ ਬਾਈ ਜੀ, ਜਿਹੜਾ ਵੀਡੀਓ ਵੇਖੋ ਚੁੱਕ ਲਿਆਊ। ਠੀਕ ਹੈ ਬਾਈ ਜੀ, ਇੱਟ ਚੁੱਕੋ ਗਿਫਟ, ਇੱਟ ਚੁੱਕੋ ਗਿਫਟ।
ਇੱਟ ਚੁੱਕੋ, ਥੱਲੇ ਗਿਫਟ ਲੱਭ ਲੈਣਾ।
ਤੇ ਹੁਣ ਬਾਈ ਜੀ ਚੱਲੇ ਆ ਸੇਰੋਂ।
ਲਓ ਜੀ, ਸਿਰੋਂ ਜਾ ਕੇ ਰੱਖ ਦਿੰਦੇ ਬਾਈ ਜੀ।
ਆ ਵੀ ਚੀਜ਼ ਬਾਈ ਜੀ ਓਕੇ, ਜਿਹੜੀ ਇੰਸਟਾਗ੍ਰਾਮ ਆਹ ਵਾਲਾ ਮੈਨੂੰ ਬਹੁਤ I like it bro.
ਕਿਹੜਾ ਜੀ?
ਆਹ ਵਾਲਾ ਜਿੱਧਰ ਨੂੰ ਮਰਜ਼ੀ ਘੁਮਾਈ ਜਾਓ ਫੋਨ, ਜਿੱਧਰੋਂ ਦਿਲ ਕਰਦਾ ਅਗਲੀ ਬਣਾ ਲਓ ਏਦਾਂ। ਹੁਣ ਬਾਈ ਜੀ ਅਗਲਾ ਕਾਰਡ ਰੱਖਾਂਗੇ, ਉਹ ਵੀ ਚੈੱਕ ਕਰਦੇ ਹਾਂ ਹੁਣ।
ਲਓ ਫਿਰ ਵੀਰ ਜੀ, ਹੁਣ ਜਿਹੜਾ ਆਪਾਂ ਅਗਲਾ ਕਾਰਡ ਰੱਖਣਾ ਵਾ, ਉਹ ਬਾਈ ਇੰਡੀਕੇਟਰ ਕਦਰ ਦਾ ਲਾਇਆ ਨੇ।
ਤੇ ਬਾਈ ਜੀ ਹੁਣ ਫਿਰ ਸ਼ਾਪ ਤੇ ਇਹ ਹੋਈ ਤੇ ਬਾਈ ਜੀ ਸ਼ਾਪ ਦਾ ਮੈਂ ਪੁੱਛਣ ਦਿਆਂ, ਫਿਰ ਸ਼ਾਪ ਤੇ ਹੁਣ ਆਪਾਂ ਨੂੰ ਹਨੇਰਾ ਹੋ ਜਾਣਾ ਜੇ।
ਸ਼ੌਪ ਦਾ ਹੀ ਕਹਿੰਦੇ ਸਾਹਿਬ। ਨਹੀਂ, ਆਪਾਂ ਫਿਰ ਰੱਬ ਰੱਬ ਕਰੀਏ।
ਹਾਂ, ਰੱਖ ਕੇ ਕਾਰਡ ਤੇ ਆਪਾਂ ਵੀਡੀਓ ਪੈਣੀ ਆਪਣੇ ਕੋਲ ਮਹਾਂ।
ਸਹੀ ਗੱਲ ਜੀ।
ਬਾਈ ਜੀ ਮਿਹਨਤ ਬੜੀ ਲੱਗਦੀ ਜੇ ਵੀਡੀਓ ਸਾਰੀਆਂ ਬਣਾ ਕੇ ਜੋੜਨੀਆਂ, ਫਿਰ ਚੈੱਕ ਕਰਨਾ।
ਵੇਖ ਲਓ, ਜੇ ਸਿਰੋਂ ਤਾਂ ਨਹੀਂ ਜਾਣਾ ਤੇ ਅਸੀਂ ਜੱਗ ਇੱਧਰ ਰੱਖ ਦਿੰਦੇ ਆ ਜੀ।
ਨਹੀਂ ਸਿਰੋਂ ਥਾਣੀ ਜਾਲੋ ਨਹਿਰਾਂ ਤੁਹਾਨੂੰ ਕਰ ਹੋ ਜਾਂਗੇ ਫਿਰ।
ਲਓ ਵੀਰ ਜੀ, ਸਿਰੋਂ ਥਾਣੀ ਕਰ ਲੈਣੇ, ਸੜਕ ਨਵੀਂ ਬਣੀ ਟਾਪੋ ਟਾਪ ਏ।
ਚੱਲਣ ਦੋ ਬਾਈ ਚੱਲਣ। ਹਾਂ, ਤਾਂ ਤੇ ਕਰਕੇ ਇਸੇ ਕਰਕੇ ਤੇ ਕਿਹਾ ਸੜਕ ਮੰਤਰੀ ਨੇ ਨਵੀਂ ਬਣਾਤੀ ਕਿਉਂਕਿ ਹਾਂਜੀ ਵੋਟਾਂ ਬੂਟਾਂ ਫਿਰ ਹੁਣ ਚੱਲਣ ਦੇ ਆ ਨਾ ਪ੍ਰੋਸੈਸ।
ਮੈਂ ਤਾਂ ਬਈ ਨਵੀਂ ਸੜਕ ਦੇ ਕਰਕੇ ਲੈ ਜੇ ਇੱਧਰ ਨੂੰ। ਬਾਈ ਮੈਨੂੰ ਨਾ ਹੁਣੇ ਕਮੈਂਟ ਕੀਤਾ ਸੀਗਾ ਵੀਰ ਨੇ, ਕਮੈਂਟ ਫੋਨ ਕੀਤਾ ਸੀ ਸੱਚ, ਸੌਰੀ, ਵੀ ਬਾਈ ਜੀ ਗੱਡੀ ਕਦੀ ਨਿੱਕੇ ਵੀਰ ਨੂੰ ਚਲਾਉਂਦੇ ਨਹੀਂ ਵੇਖਿਆ।
ਓਕੇ ਕਾਲ ਆਈ ਨਿੱਕੇ ਵੀਰ ਨੂੰ ਗੱਡੀ ਬਈ ਬਸ ਵੱਡਾ ਵੀਰ ਚਲਾਉਂਦਾ ਪਿਆ, ਅਸੀਂ ਵੰਡਿਆ ਇੱਦਾਂ ਚਲਾ ਲਈ ਦੀ।
ਤੇ ਉਹ ਵੀਰ ਨੂੰ ਆਪਾਂ ਫਿਰ ਆਖੀਦਾ ਵੀ ਯਾਰ ਛੋਟਾ ਬਾਈ ਥੱਕ ਨਾ ਜਾਵੇ, ਤੇ ਤਾਂ ਕਰਕੇ ਨਹੀਂ,
ਹਾਂਜੀ ਹਾਂਜੀ ਵੀਰ ਜੀ ਆਪਣੀ ਮਰਜ਼ੀ ਆਪ ਹੀ ਨਹੀਂ ਚਲਾਈ ਦੀ, ਕੋਈ ਉਹੋ ਜਿਹਾ ਨਹੀਂ ਚੱਕਰ ਦਿਲ ਹੀ ਨਹੀਂ, ਮਤਲਬ ਠੀਕ ਆ ਵੀਰ ਚਲਾਉਂਦੇ ਆਪਾਂ ਚਲਾਉਂਦੇ, ਇੱਕ ਹੀ ਗੱਲ ਆ। ਹਾਂਜੀ
ਕਿਉਂਕਿ ਜੇ ਵੱਡੇ ਦੇ ਹੁੰਦੇ ਆ ਨਿੱਕਾ ਗੱਡੀ ਚਲਾਊਗਾ ਤੇ ਨਾਲ ਅਗਲਾ ਲੈ।
ਵੱਡੇ ਭਰਾ ਦਾ ਕੀ ਫਾਇਦਾ ਫਿਰ।
ਇੱਕ ਨਾ ਕਹਾਵਤ ਸੀ, ਇੱਕ ਨਾ ਘੋੜਾ ਲਈ ਆਉਂਦੇ ਸੀ, ਬੋਤਾ ਜਿਹਨੂੰ ਕਹਿੰਦੇ, ਉਹ ਦੋ ਜੀ ਸੀ ਤੇ ਉਹ ਪਹਿਲਾਂ ਦੇ ਉੱਤੇ ਮਤਲਬ ਜਨਾਨੀ ਉਹਨੇ ਭਾਈ ਆਪਣੀ ਉੱਤੇ ਆਪ ਤੁਰਿਆ ਜਾਂਦੇ ਆ, ਤੇ ਲੋਕੀ ਖਲੋਤੇ ਤੇ ਪਿੰਡ ਦੇ ਵਿੱਚੋਂ ਦੀ ਲੰਘਦੇ ਤੇ ਲੋਕੀ ਕਹਿੰਦੇ ਲੈ ਕਿੱਡਾ ਮੂਰਖ ਸੀ, ਜਨਾਨੀ ਦੇ ਥੱਲੇ ਲੱਗਾ, ਜਨਾਨੀ ਨੂੰ ਉੱਤੇ ਭਾਇਆ ਤੇ ਆਪ ਤੁਰ ਕੇ ਜਾਂਦੇ।
ਹਾਂਜੀ ਹਾਂਜੀ ਅੱਛਾ
ਤੇ ਉਹਦੇ ਫੇਰ ਨਾ ਉਹ ਦਵੇਂ ਜੀ ਇੱਦਾਂ ਕਰਦੇ ਵੀ ਕਹਿੰਦੇ ਵੀ ਇੱਦਾਂ ਕਰ, ਤੂੰ ਥੱਲੇ ਉਤਰ, ਮੈਂ ਬਹਿ ਜਾਂਦਾ ਹੁਣ।
ਹਾਂਜੀ ਹਾਂਜੀ
ਉਹ ਅਗਲਾ ਪਿੰਡ ਲੰਘਦਾ ਤੇ ਉਹ ਅਗਲੇ ਪਿੰਡ ਵਾਲੇ ਕਹਿੰਦੇ ਲੈ ਕਿੱਡਾ ਨਿਰਦਈ ਹੂ, ਜਨਾਨੀ ਨੂੰ ਤੋਰ ਕੇ ਲਿਆਉਂਦੇ ਵਿਚਾਰੇ ਨੂੰ ਤੇ ਆਪ ਚੜ੍ਹਿਆ ਹੀ ਉਹਦੇ ਤੇ ਬੋਤੇ ਤੇ ਖੋਤੇ ਦੇ ਉੱਤੇ।
ਓਕੇ
ਤੇ ਉਹ ਲੋਕੀ ਸੋਚਦੇ ਵੀ ਯਾਰ ਕਹਿੰਦਾ ਵੀ ਇਹ ਲੋਕਾਂ ਦਾ ਸਿਸਟਮ ਕੀ ਆ। ਉਹ ਇਦਾਂ ਕਰਦੇ ਕਹਿੰਦੇ ਦਵੇਂ ਚੜ੍ਹ ਜੀਏ। ਉਹ ਚੜ੍ਹ
ਓਕੇ ਜੀ ਚਲੋ ਬਾਈ ਜੀ।
ਉਹ ਕਹਿੰਦੇ ਆ ਵੀ ਇਦਾਂ ਕਰਦੇ ਆ ਆਪਾਂ ਲੋਕਾਂ ਨੂੰ ਤੇ ਹੁਣ ਤੁਹਾਨੂੰ ਪਤਾ ਵਾ, ਤੁਸੀਂ ਹਿਸਾਬ ਲਾ ਹੀ ਲੈਣਾ ਗੱਲਾਂ ਤੋਂ ਵੀ ਲੋਕਾਂ ਨੂੰ ਨਹੀਂ ਆਪਾਂ ਸੈਟੀਸਫਾਈ ਕਰ ਸਕਦੇ।
ਹਾਂਜੀ
ਉਹ ਕਹਿੰਦਾ ਇਦਾਂ ਕਰਦੇ ਆਪਾਂ ਦਵੇਂ ਚੜ੍ਹ ਜਾਂਦੇ ਆ।
ਓਕੇ।
ਤੇ ਉਹ ਪਿੰਡ ਦੇ ਵਿੱਚੋਂ ਦੀ ਫੇਰ ਲੰਘਣ ਹੁੰਦੇ, ਇੱਕ ਪਿੰਡ ਫੇਰ ਅੱਗੇ ਆ ਜਾਂਦੇ ਤੇ ਲੋਕੀ ਕਹਿੰਦੇ ਲੈ ਕਿੱਡੇ ਮੂਰਖ ਹੀ ਨਿਰਦਈ ਜੀ ਊ, ਤੇ ਉੱਤੇ ਕਿੰਨਾ ਭਾਰ ਪਾਇਆ, ਦਵੇਂ ਚੰਗੇ ਭਲੇ ਸਿਆਣੇ ਬਿਆਣੇ ਤੇ ਉਹਦੇ ਵਿਚਾਰੇ ਤੇ ਉਹਦੇ ਉੱਤੇ ਚੜੇ ਫਿਰਨ ਦੇ ਆ, ਰਹਿਮ ਨਹੀਂ ਕਰਨ ਦੇ।
ਹਟੇ ਘੱਟੇ ਹੈਗੇ। ਲਓ ਜੀ।
ਉਹ ਇਦਾਂ ਕਰਦੇ ਦਵੇਂ ਉਤਰ ਜਾਂਦੇ, ਉਹ ਦਵੇਂ ਉਤਰ ਜਾਂਦੇ ਆ, ਫਿਰ ਤੁਰੇ ਜਾਂਦੇ ਤੁਰੇ ਜਾਂਦੇ, ਫੇਰ ਅੱਗੇ ਪਿੰਡ ਆ ਜਾਂਦਾ ਇੱਕ।
ਹਾਂਜੀ
ਤੇ ਫਿਰ ਲੋਕਾਂ ਦਾ ਉਹ ਹਾਲ, ਕਹਿੰਦੇ ਲੈ ਕਿੱਡੇ ਮੂਰਖ ਈ, ਖੋਤਾ ਘੋੜਾ ਕੋਲ ਹੀ ਤੇ ਆਪ ਤੁਰੇ ਜਾਂਦਾ ਆ, ਫਿਰ ਖੋਤਾ ਰੱਖਣ ਦਾ ਫਾਇਦਾ, ਉੱਤੇ ਨਹੀਂ ਚੜਨਾ ਤੇ।
ਹਾਂ, ਤੇ ਬਾਈ ਜੀ, ਇਹਦਾ ਮੋਰਲ ਆਫ the story, ਇਹਦੀ ਸਿੱਖਿਆ ਕੀ ਆ?
ਲਓ ਬਾਈ ਜੀ, ਸੇਰੋਂ ਨਗਰ ਦੇ ਵਿੱਚੋਂ ਜਾ ਰਹੇ ਸੀ ਤੇ ਅਸੀਂ ਕਿਹਾ ਫਿਰ ਇੱਕ ਸ਼ਾਟ ਕਿਉਂ ਨਾ ਲਿਆ ਜਾਵੇ। ਲਓ ਬਾਈ ਜੀ।
ਮੁੰਡੇ ਕਹਿਣ ਡਏ ਸੀ ਤੇ ਹੁਣ ਅੰਮ੍ਰਿਤਸਰ ਕਰਨਾ ਸੀ। ਵੀਰ ਹੋਣੀ ਜਿਹੜੇ ਖਲੋਤੇ ਸੀ ਨਾ, ਉਹ ਬਾਈ ਹੋਣਾ ਬੁਲਾਇਆ ਸੀ ਤੇ ਅਸਲ 'ਚ ਗੱਡੀ ਸੀ ਅੱਗੇ ਤੇ ਗੱਡੀ ਡੱਕ ਨਹੀਂ ਪਾਏ ਆਪਾਂ।
ਉਹ ਆਵਾਜ਼ ਦੇਣ ਆਏ ਆਪਾਂ। ਹਾਂਜੀ ਹਾਂਜੀ ਬਾਈ ਜੀ, ਚੈੱਕ ਕਰੋ ਬਾਈ ਜੀ, ਚੈੱਕ।
ਬੜੇ ਵਧੀਆ ਟਾਈਮ ਨਾਲ ਆਪਾਂ ਫ੍ਰੀ ਹੋ ਗਏ ਆ।
ਬਾਈ ਜੀ ਫ੍ਰੀ ਹੋ ਗਏ ਆ ਤੇ ਕੀ ਕਹਿੰਦੇ ਜੇ, ਕਾਰਡ ਇੱਕ ਰੱਖ ਦਈਏ? ਕੀ ਕਹਿੰਦੇ ਦੱਸੋ?
ਜੀ ਤੁਸੀਂ ਦੋ ਕਿਹਾ ਸੀ, ਕੋਈ ਨਹੀਂ, ਆਪਾਂ ਸਵੇਰੇ ਰੱਖਾਂਗੇ।
ਚਲੋ ਦੋ ਹੀ ਆ ਫਿਰ।
ਫਿਰ ਜਦੋਂ ਆਪਾਂ ਗੱਡੀ ਦਾ ਟੈਂਕ ਫੁੱਲ ਕਰਾਉਣਾ ਨਾ, ਉਦੋਂ ਰੱਖ ਦਾਂਗੇ।
ਹਾਂਜੀ, ਠੀਕ।
ਨਹਿਰਾਂ ਲੰਘ ਕੇ ਨਾ ਪਿੱਦੀ ਲਾ ਕੇ ਰੱਖ ਦਾਂਗੇ ਕਾਲਜ ਲਾ।
ਲਓ ਬਾਈ ਜੀ, ਵੀਰ ਕਾਰਡ ਲੈ ਕੇ ਤੁਰੇ ਹੀ ਆਓ, ਬਸ ਤੁਰੇ ਹੀ। ਤੇ ਆਪਾਂ ਰੱਖਣ ਨਾਲੋਂ ਕਸਰ ਨਹੀਂ ਛੱਡਦੇ ਤੇ ਤੁਸੀਂ ਚੱਕਣ ਨਾਲੋਂ ਕਸਰ ਨਾ ਛੱਡਿਓ ਤੇ ਲੈ ਕੇ ਆਇਓ ਤੇ ਗਿਫਟ ਤੁਹਾਨੂੰ ਬਣਦਾ ਮਿਲੇਗਾ ਬਾਈ ਜੀ ਉਸੇ ਟਾਈਮ ਹੀ। ਕਾਲਿੰਗ ਨੰਬਰ ਆਪਣਾ ਆਉਣੇ ਆ, ਇੰਸਟਾਗ੍ਰਾਮ ਦੀ ਬਾਇਓ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਜੇ ਤੇ YouTube ਤੇ ਵੀ ਤੁਹਾਨੂੰ ਪਤਾ ਹੈ ਕਿ ਆਪਣਾ ਪੇਜ ਆ PJS brother mobile, ਜਿਹੜੇ ਵੀਰਾਂ ਨੇ ਫੋਲੋ ਨਹੀਂ ਵੀ ਕੀਤਾ ਨਾ, ਕਰ ਲਓ, ਫੋਲੋ ਕਰ ਲਓ। ਇਹ ਵੀਰ ਜੀ ਤਗੜੇ ਲੈਵਲ ਤੇ ਪਲੇਇੰਗ ਹੋਣ ਦੀ ਗੇਮ ਕਿਹੜੀ? ਕ੍ਰਿਕਟ ਦੀ। ਠੀਕ ਹੈ ਬਾਈ ਜੀ, ਚੈੱਕ ਕਰੋ ਬਾਈ ਜੀ, ਚੈੱਕ।